ਭਿਖਾਰੀ ਦੇ ਭੇਸ ਦੇ ਵਿੱਚ ਆਇਆ ਲੁਟੇਰਾ, ਇੱਕ ਸਲੂਨ ਤੋਂ ਪਰਸ ਚੱਕ ਕੇ ਹੋਇਆ ਫਰਾਰ। ਦਿੱਤੀ ਗਈ ਥਾਣਾ ਕੈਂਟ ਨੂੰ ਇਸ ਦੀ ਸ਼ਿਕਾਇਤ। ਮਾਮਲਾ ਸੋਮਵਾਰ ਨੂੰ ਨੌਂ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਜੁਝਾਰ ਸਿੰਘ ਨਗਰ ਵਿਖੇ ਇੱਕ ਸਲੂਨ ਦੇ ਉੱਤੇ ਭਿਖਾਰੀ ਦੇ ਭੇਸ ਦੇ ਵਿੱਚ ਇੱਕ ਲੁਟੇਰਾ ਆਇਆ ਅਤੇ ਇਸ ਲੜਕੀ ਦਾ ਇੱਥੋਂ ਪਰਸ ਚੱਕ ਕੇ ਸਲੂਨ ਦੇ ਵਿੱਚੋਂ ਫਰਾਰ ਹੋ ਗਿਆ। ਇਸ ਲੜਕੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਆਪਣਾ ਸਲੂਨ ਖੋਲ੍ਹ ਕੇ ਨਾਲ ਵਾਲੀ ਦੁਕਾਨ ਦੇ ਉੱਤੇ ਦਸ ਮਿੰਟ ਦੇ ਲਈ ਗਈ ਸੀ, ਤਾਂ ਇਹ ਜੋ ਆਪਣਾ ਭਿਖਾਰੀ ਦੇ ਭੇਸ ਦੇ ਵਿੱਚ ਇੱਕ ਲੁਟੇਰਾ ਆਇਆ ਸੀ, ਜਿਸ ਨੂੰ ਇਸ ਨੇ ਆਪਣਾ ਪੰਜਾਹ ਰੁਪਏ ਵੀ ਆਪਣਾ ਦਿੱਤੇ ਸਨ ਅਤੇ ਉਸ ਤੋਂ ਬਾਅਦ ਇਸ ਦਾ ਇੱਥੋਂ ਪਰਸ ਚੱਕ ਕੇ ਇੱਥੋਂ ਫਰਾਰ ਹੋ ਗਿਆ, ਜਿਸ ਦੇ ਵਿੱਚ ਕੁਝ ਜ਼ਰੂਰੀ ਡਾਕੂਮੈਂਟ ਵੀ ਸਨ। ਉਸ ਦੇ ਵਿੱਚ ਉਹ- ਉਹਦਾ ਆਧਾਰ ਕਾਰਡ, ਪੈਨ ਕਾਰਡ ਵਗੈਰਾ ਸਨ ਅਤੇ ਨਾਲ ਉਸ ਦੇ ਵਿੱਚ ਉਸਦਾ ਮੋਬਾਇਲ ਫੋਨ ਸੀ ਅਤੇ ਇੱਕ ਉਸ ਦੇ ਵਿੱਚ ਅੱਠ ਹਜ਼ਾਰ ਰੁਪਈਆ ਵੀ ਸੀ, ਜੋ ਉਸਨੇ ਇਸ ਸੀਟ ਦੇ ਉੱਤੇ ਆਪਣਾ ਰੱਖਿਆ, ਕੁਰਸੀ ਦੇ ਉੱਪਰ ਉੱਪਰ ਰੱਖਿਆ ਹੋਇਆ ਸੀ। ਤਾਂ ਉਹ ਆਪਣਾ ਭਿਖਾਰੀ ਦੇ ਭੇਸ 'ਚ ਵਿੱਚ ਦੀ ਜਿਹੜਾ ਇਹ ਆਪਣਾ ਲੁਟੇਰਾ ਆਇਆ, ਤਾਂ ਉਸ ਨੇ ਇਸ ਲੜਕੀ ਦਾ ਇੱਥੋਂ ਪਰਸ ਚੱਕ ਕੇ ਇੱਥੋਂ ਫਰਾਰ ਹੋ ਗਿਆ, ਜਿਸ ਨੂੰ ਲੈ ਕੇ ਇਸ ਲੜਕੀ ਵੱਲੋਂ ਥਾਣਾ ਕੈਂਟ ਦੀ ਪੁਲਿਸ ਨੂੰ ਇਸ ਦੀ ਆਪਣਾ ਸ਼ਿਕਾਇਤ ਦਿੱਤੀ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਹੈ ਇਹ ਲੜਕੀ।
ਕੀ ਨਾਮ ਕੀ ਤੁਹਾਡਾ?
ਅਰਸ਼ਦੀਪ ਕੌਰ ਜੀ।
ਕੀ ਨਾਮ ਕੀ ਹੈ ਸਲੂਨ ਦਾ?
Natural beauty salon.
ਕੀ ਗੱਲ ਕੀ ਹੋਈ ਹੈਗੀ?
ਪਰਸ ਚੋਰੀ ਹੋ ਗਿਆ ਸਰ।
ਕਿੰਨੇ ਵਜੇ ਦੀ ਗੱਲ?
ਨੌ ਵਜੇ ਦੀ ਸਰ।
ਤੁਸੀਂ ਜਦੋਂ ਪਰਸ ਚੋਰੀ ਹੋਇਆ, ਕਿਵੇਂ ਤੁਸੀਂ ਹੈ ਨਹੀਂ ਸੀ ਕੋਈ ਵੀ?
ਨਹੀਂ ਜੀ, ਸ਼ਾਪ ਤੇ ਨਹੀਂ ਸੀ, ਮੈਂ ਤਾਂ ਨਾਲ ਵਾਲੀ ਸ਼ਾਪ ਤੇ ਸੀ।
ਅੱਛਾ।
ਤੇ
ਹਾਂਜੀ, ਇਹਨਾਂ ਤੋਂ ਮੈਂ ਥੋੜ੍ਹੀ ਜਿਹੀ ਪੇਮੈਂਟ ਲੈਣੀ ਸੀ, ਉਹ ਲੈਣ ਗਈ ਸੀ।
ਤੇ ਪਰਸ ਕਿੱਥੇ ਪਿਆ ਸੀ?
ਇੱਥੇ ਹੀ ਪਿਆ ਸੀ ਸਰ, ਚੇਅਰ ਤੇ।
ਤੇ ਕੀ ਕੁਛ ਸੀਗਾ ਪਰਸ 'ਚ?
ਪਰਸ 'ਚ ਆਧਾਰ ਕਾਰਡ, ਪੈਨ ਕਾਰਡ, A T M ਸੀਗਾ, ਅੱਠ ਹਜ਼ਾਰ ਰੁਪਇਆ ਪੇਮੈਂਟ ਸੀਗੀ, ਇੱਕ ਫੋਨ ਸੀਗਾ ਵੀਵੋ ਟਵੰਟੀ।
ਅੱਛਾ।
ਕਿੰਨੀ ਕੁ ਦੇਰ ਗਏ ਹੋ ਤੁਸੀਂ ਉੱਥੋਂ?
ਹਾਂਜੀ, ਮੈਂ ਦਸ ਮਿੰਟ ਹੀ ਗਈ ਹਾਂ ਸਰ।
ਕੋਈ ਸ਼ੱਕ ਲੱਗਦਾ ਕਿਸੇ ਤੇ?
ਦਸ ਮਿੰਟ।
ਹਾਂਜੀ, ਉਹ ਮੰਗਤਾ ਸੀਗਾ ਜੀ, ਇੱਕ ਭਿਖਾਰੀ ਸੀਗਾ। ਉਹ ਕਹਿੰਦਾ ਵੀ ਮੇਰੇ ਬੇਟੇ ਦਾ ਆਪਰੇਟ ਹੈਗਾ ਗੋਡੇ ਦਾ ਅਤੇ ਉਹਦੇ ਕਰਕੇ ਵੀ ਮੈਨੂੰ ਭੀਖ ਦੇ ਦਿਓ। ਇਹਨਾਂ ਨੇ ਪੰਜਾਹ ਰੁਪਏ ਦੇ ਤੇ, ਮੈਂ ਇਹਨਾਂ ਤੋਂ ਫੜ ਕੇ ਉਹਨਾਂ ਨੂੰ ਦੇ ਤੇ। ਮੇਰੇ ਬਸ ਉਹਨਾਂ ਦੇ ਪੈਸੇ ਫੜਦੇ ਫੜਦੇ ਹੀ ਉਹ ਸੈਲੂਨ 'ਤੇ ਆਇਆ ਅਤੇ ਉਹ ਲੈ ਗਿਆ ਪਰਸ, ਕਿਉਂਕਿ ਗਲੀ 'ਚ ਉਸ ਟਾਈਮ ਕੋਈ ਨਹੀਂ ਸੀਗਾ, ਉਹੀ ਸੀਗਾ ਇਕੱਲਾ।
ਹੂੰ। ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ।
ਕਾਲ ਕੀਤੀ ਉਹ ਤੋਂ ਬਾਅਦ ਆਈ ਹੈ?
ਹਾਂਜੀ, ਕਾਲ ਕਰਨ ਤੋਂ ਬਾਅਦ ਆਈ।
ਠੀਕ। ਕੀ ਹੁਣ ਕੀ ਲੱਗਦਾ ਹੈਗਾ ਤੁਹਾਨੂੰ ਜੇ ਚੋਰ ਲੈ ਕੇ ਗਿਆ ਨਾ?
ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਸੀ ਇਹ ਸਾਰੀ?
ਨੌ ਵਜੇ ਦੀ ਸਰ।
ਨੌ ਵਜੇ।
ਹਾਂਜੀ।